ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਆਪਾਂ ਪਹੁੰਚੇ ਹਾਂ ਪਿੰਡ ਚੰਨਣਵਾਲ, ਪੰਜਾਬ ਦੀ ਨਹੀਂ ਇੰਡੀਆ ਦੀ ਮਸ਼ਹੂਰ ਦੁਕਾਨ ਹੈ ਬਾਈ ਦੀ, ਮੋਟਰਾਂ ਦੀ, ਮੋਟਰਾਂ ਦਾ ਕੰਮ ਹੈ। ਤੁਸੀਂ ਪੁਰਾਣੀਆਂ ਮੋਟਰਾਂ ਜਿਹੇ ਕੰਪਨੀ ਦੀਆਂ ਜਿਹੇ ਜੀਆਂ ਕਹੋਗੇ, ਜਿੰਨੀ ਪਾਵਰ ਦੀਆਂ ਤੁਹਾਨੂੰ ਤਿਆਰ ਮਿਲਣਗੀਆਂ, ਕੰਮ ਕੁਮ ਕਰਾ ਕੇ ਜਮਾ ਓਕੇ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਦੂਰੋਂ ਦੂਰੋਂ ਬਾਈ ਕੋਲੇ ਮੋਟਰਾਂ ਲੈਣ ਆਉਂਦੇ ਆ। ਇੱਕ ਨੰਬਰ ਮੋਟਰ ਆ ਦੇਖੋ, ਜਮਾ ਸ਼ੀਸ਼ੇ ਵਰਗੀਆਂ ਸਾਫ਼ ਮੋਟਰਾਂ ਤੁਹਾਨੂੰ ਇੱਥੇ ਮਿਲਣਗੀਆਂ। ਆਪਣੇ ਨਾਲ ਬਾਈ ਹੋਊਗਾ ਧੀਰਾ ਗਿੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ ਹੀ ਮਸ਼ਹੂਰ ਹੋ ਨਾ ਮੋਟਰਾਂ ਦੇ ਵਿੱਚ।
ਬਹੁਤ ਦਾਤ ਆ ਗਿਆ ਜੀ।
ਕਿੰਨੀ ਕੁ ਦੂਰ ਦੂਰ ਤੱਕ ਮੋਟਰਾਂ ਵਾਗੀਆਂ ਤੁਹਾਡੀਆਂ?
ਇਸ ਟਾਈਮ ਤੇ ਜੀ ਜਿਵੇਂ ਗਵਾਲੀਅਰ ਦਾ ਕਿਲ੍ਹਾ ਹੋਇਆ, ਰਾਜਸਥਾਨ ਹੋਇਆ ਤੇ ਉੱਤਰਾਖੰਡ ਹੋਇਆ, ਯੂਪੀ ਹੋਈ ਤੇ ਪੰਜਾਬ 'ਚ ਤਾਂ ਸਾਰੇ ਚੀਜ਼ਾਂ ਆਈ ਜਾਂਦੀਆਂ ਨੇ।
ਹਾਂ ਹਾਂ ਹਾਂ, ਹਾਂ ਹੂੰ। ਅੱਛਾ, ਇਹ ਜਿਹੜੀਆਂ ਮੋਟਰਾਂ ਪਈਆਂ ਨੇ ਬਾਈ, ਇਹ ਮੰਨ ਲਓ ਜਿੱਥੇ ਪਾਣੀ ਵੱਧ ਡੂੰਘੇ ਹੋ ਗਏ ਉੱਥੋਂ ਲੋਕ ਵਿੱਚ ਕਟਾ ਕੇ ਲੈ ਜਾਂਦੇ ਆ, ਤੇ ਤੁਸੀਂ ਫਿਰ ਇਹਨਾਂ ਦਾ ਕੰਮ ਕੁੰਮ ਕਰਕੇ?
ਹਾਂਜੀ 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 ਜਿਵੇਂ ਹੁਣ ਆਹ ਪੰਦਰਾਂ ਦੀ ਸੀ ਆਰ ਆਈ ਪਈ ਆ, ਇਹ ਕੰਪਨੀ ਵੈਂਡ ਹੈ, ਇਹਦਾ ਸਾਰਾ ਕੰਮ ਕੁਮ ਕੀਤਾ ਪਿਆ ਹੈਗਾ, ਤਿਆਰ ਪਈ ਹੈ।
ਹਾਂ ਹਾਂ ਹਾਂ।
ਤੇ ਜਿਵੇਂ ਆਹ ਸਾਢੇ ਬਾਰਾਂ ਹੋ ਗਈ, ਆਹ ਸਾਢੇ ਬਾਰਾਂ ਹੋ ਗਈ।
ਤੁਸੀਂ ਬਾਈ ਮੋਟਰ ਕੱਟ ਲੈਂਦੇ ਹੋ, ਫਿਰ ਉਸ ਤੋਂ ਬਾਅਦ ਫਿਰ ਉਹਦਾ ਕਿਵੇਂ ਕੀ ਕੀ ਕੰਮ ਕਰਦੇ ਹੋ, ਕੀ ਕਿੰਨੀ ਕੁ ਤਸੱਲੀ ਹੁੰਦੀ ਹੈ, ਕੀ ਗੱਲਬਾਤ ਹੈ?
ਐਲ ਕੰਮ ਜਿਵੇਂ ਹੁਣ ਮੋਟਰ ਆ ਜੀ, ਪਹਿਲਾਂ ਲਿਆਉਂਦੇ ਹੈਗੇ, ਤਿੰਨ ਤਿੰਨ ਵਾਰ ਚੈੱਕ ਕਰਦੇ ਹੈਗੇ, ਚਲਾ ਕੇ ਦੇਖਦੇ ਆ ਵੀ ਕੋਈ ਫਾਲਟ ਤਾਂ ਨਹੀਂ।
ਹਾਂ ਹਾਂ
ਉਦੋਂ ਬਾਅਦ ਦੇ ਵਿੱਚ ਖੋਲ੍ਹ ਕੇ ਦੇਖਦੇ ਹੈਗੇ ਤੇ ਫਿਰ ਉਦੋਂ ਬਾਅਦ ਦੇ ਵਿੱਚ ਉਹਦਾ ਪੱਖਾ ਖੋਲ੍ਹ ਕੇ ਦੇਖਦੇ ਆ।
ਹਾਂ ਹਾਂ
ਕੋਈ ਵੀ ਸਾਨੂੰ ਕਿਤੇ ਐਂ ਲੱਗਦਾ ਹੈਗਾ ਵੀ ਇਹਦੇ ਵਿੱਚ ਨੁਕਸ ਆ, ਉਹ ਸਾਰੀ ਮੋਟਰ ਤਿਆਰ ਕਰਕੇ ਸਾਰਾ ਫੁੱਲ ਸਮਾਨ ਪਾ ਕੇ ਫਿਰ ਅਸੀਂ ਗਾਹਕ ਨੂੰ ਦਿੰਦੇ ਹਾਂ, ਫਿਰ ਜ਼ਿੰਮੇਵਾਰੀ ਦਿੰਦੇ ਹਾਂ।
ਹਾਂ। ਕਿੰਨੇ ਟਾਈਮ ਦੀ?
ਇੱਕ ਦਸ ਦਿਨਾਂ ਤੱਕ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਆ, ਪਾਣੀ ਲੋਡ ਦੀ ਤੇ ਪਾਣੀ ਘੱਟ ਵੱਧ ਹੋਵੇ, ਉਹ ਸਾਰੀਆਂ ਚੀਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੈ ਜੀ ਸਾਡੀ।
ਅੱਛਾ, ਮੰਨ ਲਓ ਮੁਕਤਸਰ ਦਾ ਬੰਦਾ ਆਇਆ, ਤੁਹਾਡੇ ਤੋਂ ਮੋਟਰ ਲੈ ਗਿਆ, ਤੁਹਾਡੀ ਦਸ ਦਿਨਾਂ ਦੀ ਜ਼ਿੰਮੇਵਾਰੀ ਹੈ, ਪਾਣੀ ਨਾ ਪੂਰਾ ਕਰੇ, ਲੋਡ ਜ਼ਿਆਦਾ ਲਵੇ, ਕਿਸੇ ਤਰ੍ਹਾਂ ਦੀ ਕੋਈ ਹੋਰ ਦਿੱਕਤ, ਆਵਾਜ਼ ਹੈ, ਕੁਝ ਵੀ ਆ।
ਹਾਂਜੀ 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 ਹਾਂ ਹਾਂਜੀ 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 ਇਹ ਦਸ ਦਿਨ ਤੱਕ ਦੀ ਜ਼ਿੰਮੇਵਾਰੀ ਆ। ਤੁਹਾਨੂੰ ਨਹੀਂ ਚੀਜ਼ ਚੰਗੀ ਲੱਗਦੀ ਤਾਂ ਸਾਨੂੰ ਨਾਲ ਦੀ ਨਾਲ ਤੁਹਾਡੇ ਤੁਰੰਤ ਪੈਸੇ ਵਾਪਸ ਹੋ ਜਾਣਗੇ।
ਹੂੰ। ਅੱਛਾ।
ਹਾਂ, ਇਹ ਇਹ ਵੀ ਗੱਲ ਹੈਗੀ। ਬਾਕੀ ਪਹਿਲੀ ਗੱਲ ਸਾਡੀ ਮੋਟਰ ਛੇਤੀ ਮੁੜਦੀ ਨਹੀਂ ਜੀ, ਕਿਉਂ ਜਿਹੜਾ ਸਾਡਾ ਉਹ ਸਪੇਅਰ ਪਾਰਟ ਆ ਸਾਰਾ ਸਾਡਾ ਆਪਦਾ ਹੈਗਾ।
ਹੂੰ। ਹਾਂ, ਠੀਕ ਹੈ।
ਹਰ ਇੱਕ ਜਿਹੜੀ ਮੋਟਰ ਦਾ ਸਪੇਅਰ ਪਾਰਟ ਆ, ਸਾਰਾ ਕੰਮ ਕਰਕੇ ਪੱਖੇ ਤਿੰਨ ਤਿੰਨ ਵਾਰੀ ਖੋਲ੍ਹ ਕੇ ਚੈੱਕ ਕਰਕੇ ਫੇਰ ਮੋਟਰ ਦਿੰਦੇ ਹੈਗੇ। ਪਹਿਲੀ ਗੱਲ ਜਿਹੜੀ ਸਾਡੇ ਕੋਲ ਮੋਟਰ ਹੈਗੀ ਉਹ ਕੰਪਨੀ ਦੀ ਆ, ਕੰਪਨੀ ਤੋਂ ਬਿਨਾਂ ਅਸੀਂ ਮੋਟਰ ਨਹੀਂ ਲੈਂਦੇ। ਜਿਵੇਂ ਲੂਬੀ, ਸੀ ਆਰ ਈ, ਟੈਕਸਮੋ।
ਅੱਛਾ, ਕੱਟ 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 ਲੈਂਦੇ ਹੋ, ਹਰੇਕ ਕੱਟ ਲੈਂਦੇ ਹੋ?
ਹਾਂਜੀ, ਮੋ
ਕੱਟ ਬਾਈ ਕਹਿੰਦਾ ਅਸੀਂ ਹਰੇਕ ਲੈਂਦੇ ਹਾਂ, ਛੋਟੀ ਵੱਡੀ ਜੋ ਮਰਜ਼ੀ ਆ, ਉਹਨੂੰ ਅਸੀਂ ਇੱਥੇ ਤਿਆਰ ਕਰਕੇ ਨਹੀਂ ਵੇਚਦੇ, ਤਿਆਰ ਕਰਕੇ ਕੰਪਨੀ ਦੀ ਵੇਚਦੇ ਹੋ
ਥਾਂ ਤਿਆਰ ਕਰਕੇ ਕੰਪਨੀ ਦੀ ਵੇਚਦੇ ਆ।
ਫੁੱਲ ਜ਼ਿੰਮੇਵਾਰੀ ਨਾਲ।
ਜਿਵੇਂ ਹਾਂਜੀ, ਜਿਵੇਂ ਹੁਣ ਲੂਬੀ ਹੋਈ, ਸੀ ਆਰ ਆਈ ਹੋਈ, ਟੈਕਸਮੋ ਹੋਈ, ਕੇ ਐਸ ਬੀ ਹੋਈ ਤੇ ਕ੍ਰਿਪਟਨ ਹੋਈ, ਕੰਪਨੀ ਦੀਆਂ ਮੋਟਰ ਹੀ ਮੇਰੇ ਕੋਲੇ ਜ਼ਿਆਦਾਤਰ ਪਏ ਨੇ।
ਹੂੰ। ਕਿੰਨੀ ਕਿੰਨੀ ਪਾਵਰ ਦੀਆਂ ਮੋਟਰ ਆਪਣੇ ਕੋਲੇ ਮਿਲਦੀਆਂ ਬਾਈ?
ਸਾਢੇ ਸੱਤ ਤੋਂ ਲੈ ਕੇ ਤੇ ਚਾਲੀ ਐਚ ਪੀ ਤੱਕ ਹੁੰਦੀਆਂ ਨੇ ਜੀ।
ਹੂੰ। ਦਸ। ਅੱਛਾ, ਜਿਵੇਂ ਤੁਹਾਡੇ ਬਰਨਾਲੇ ਏਰੀਏ 'ਚ ਕਹਿੰਦੇ ਪਾਣੀ ਜ਼ਿਆਦਾ ਡੂੰਘਾ ਸਾਡੇ ਨਾਲੋਂ, ਫਿਰ ਇੱਥੇ ਕਿੰਨੇ ਦੀਆਂ ਮੋਟਰਾਂ ਤੁਹਾਡੇ ਚੱਲਦੀਆਂ ਨੇ ਆਮ?
ਹਾਂਜੀ, ਇਸ ਟਾਈਮ ਤੇ ਇੱਥੇ ਸਾਢੇ ਬਾਰਾਂ ਵੀ ਚੱਲੀ ਜਾਂਦੀ ਆ, ਪੰਦਰਾਂ ਚੱਲੀ ਜਾਂਦੀ ਆ, ਵੀਹ ਵੀ ਚੱਲੀ ਜਾਂਦੀ ਆ, ਪੱਚੀ ਵੀ ਚੱਲੀ ਜਾਂਦੀ ਆ ਜੀ।
ਹੂੰ। ਪੱਚੀ ਵੀ ਚੱਲੀ ਜਾਂਦੀ ਹੈ।
ਹਾਂਜੀ
ਤੁਹਾਡੇ ਕੋਲ ਬਾਈ ਫਿਰ ਏਰੀਆ ਵਾਜ ਆ ਜਾਂਦੇ ਹੋਣਗੇ, ਜਿਵੇਂ ਮੰਨ ਲਾ ਹੁਣ ਸਾਨੂੰ ਵੱਡੀ ਮੋਟਰ ਦੀ ਲੋੜ ਪੈਂਦੀ ਆ, ਦਿਨੋਂ ਦਿਨ ਤੁਹਾਨੂੰ ਪਤਾ ਪਾਣੀ ਡੂੰਘਾ ਜਾਈ ਜਾਂਦਾ, ਫਿਰ ਮੰਨ ਲਓ ਤੁਸੀਂ ਬਰਨਾਲੇ ਦੇ ਆਸ-ਪਾਸ ਤੋਂ ਮੋਟਰ ਮੰਨ ਲਓ ਤੁਹਾਨੂੰ ਵਿੱਚ, ਕਿਉਂਕਿ ਇਹ ਲੋਕ ਵੱਡੀ ਪਾ ਲੈਂਦੇ ਹੋਣਗੇ ਇਸ ਤਰ੍ਹਾਂ, ਜਾਂ ਦੂਰੋਂ ਦੂਰੋਂ ਲਿਆਉਣੇ ਲੱਭ ਕੇ ਕਿਵੇਂ?
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਜਾਣਾ ਪੈਂਦਾ ਹੈਗਾ, ਬਹੁਤ ਦੂਰ ਤੱਕ ਜਾਣਾ ਪੈਂਦਾ, ਸਾਰੀ ਸਾਰੀ ਰਾਤ ਫਿਰਦਾ ਹੀ ਲੰਘ ਜਾਂਦੀ ਆ।
ਹੂੰ ਹੂੰ ਹੂੰ
ਘੱਟੋ ਘੱਟ ਨਾ ਵਾਲਾ ਸਾਨੂੰ ਜਾਣਾ ਪੈਂਦਾ ਗਾ ਜਿੱਥੇ ਤੱਕ ਅਸੀਂ ਦੇਖੇ ਹਰਿਆਣਾ ਹੋਇਆ, ਜਿੱਥੇ ਮੰਨ ਲਓ ਦੋ ਸੌ ਸੱਤਰ ਅੱਸੀ ਫੁੱਟ 'ਤੇ ਮੋਟਰ ਪੈਂਦੀ ਆ ਜਾਂ ਢਾਈ ਸੌ 'ਤੇ ਪੈਂਦੀ ਆ, ਉੱਧਰੋਂ ਮੋਟਰਾਂ ਲਿਆਉਣੀਆਂ ਪੈਂਦੀਆਂ ਨੇ।
ਹਾਂ ਹਾਂ ਹਾਂ
ਦਿਹਾੜੀ ਦੇ ਵਿੱਚ ਜਿਵੇਂ ਪੰਜਾਹ ਮੋਟਰਾਂ ਦੇਖਦਾ, ਪੰਜਾਹ 'ਚੋਂ ਮੇਰੇ ਪੰਜ ਫਿੱਟ ਆਉਂਦੀਆਂ ਨੇ।
ਹੂੰ ਹੂੰ ਹੂੰ
ਮੈਂ ਜਿਹੜੀ ਮੈਨੂੰ ਠੀਕ ਐਂ ਲੱਗਦੀ ਆ, ਅੱਗ ਵਰਗੀ ਮੋਟਰ, ਉਹੋ ਜਿਹੀ ਮੋਟਰ ਮੈਂ ਲੈਂਦਾ, ਮੈਂ ਮਾੜੀ ਮੋਟਰ ਲੈਂਦਾ ਨਹੀਂ ਗਾ।
ਬਾਈ ਕਹਿੰਦਾ ਪੱਚੀ ਸਾਲ ਹੋ ਗਏ ਕੰਮ ਕਰਦੇ ਨੂੰ, ਜਦੋਂ ਸ਼ੁਰੂ ਸ਼ੁਰੂ ਕੰਮ ਕਰਨ ਲੱਗਿਆ ਸਾਰੀ ਰਾਤ ਕਹਿੰਦਾ ਇੱਕ ਮਿੰਟ ਸੌਂ ਕੇ ਨਹੀਂ ਸੀ ਵੇਖਦੇ, ਉਦੋਂ ਮੋਨੋ ਬਲਾਕ ਮੋਟਰ ਆਉਂਦੀਆਂ, ਬਾਅਦ ਚ ਇਹ ਸਬਮਰਸੀਬਲ ਆਉਂਦੀਆਂ ਨਾ।
ਹਾਂਜੀ, ਉਹ ਹੌਲੀ ਹੌਲੀ ਕਹਿੰਦਾ ਜੀ ਹੋਰ ਆ, ਉਦੋਂ ਹੋ ਜਾਂਦੀ ਥੋੜ੍ਹਾ ਰਿਪੇਅਰ ਕਰੀ ਜਾਂਦੇ ਸੀਗੇ।
ਹੂੰ ਹੂੰ
ਰਿਪੇਅਰ ਕਰਨ ਦੇ ਨਾਲ ਨਾਲ ਜਿਉਂ ਜਿਉਂ ਆਪਦੇ ਦਿਮਾਗ ਦਾ ਖਿਆਲ ਹੋਇਆ ਵੀ ਇੱਧਰ ਨੂੰ ਵੀ ਕੋਈ ਚੱਲੀਏ।
ਹੂੰ
ਜਿਹੜਾ ਵਪਾਰ ਦਾ ਕੰਮ ਆ, ਇਹ ਹੁਣ ਥੋੜ੍ਹੇ ਜਿਹੇ ਟਾਈਮ ਤੋਂ ਹੀ ਕੀਤਾ ਹੈਗਾ ਸੀ ਵੀ ਜਾਣੀ ਦੀ ਰਿਪੇਅਰ ਨੂੰ ਛੱਡ ਕੇ ਹੁਣ ਥੋੜ੍ਹਾ ਇੱਧਰ ਨੂੰ ਆ ਜ਼ਿਆਦਾ ਰੁਝਾਨ।
ਅੱਛਾ ਅੱਛਾ, ਹੁਣ ਜ਼ਿਆਦਾ ਰੁਝਾਨ ਮੋਟਰਾਂ ਤਿਆਰ ਕਰਕੇ ਵੇਚਣ ਦਾ। ਜਿਵੇਂ ਪਹਿਲਾਂ ਤਾਂ ਪਿੰਡ 'ਚ ਕਹਿੰਦੀ ਮੋਟਰ ਮੱਚ ਗਈ, ਉਹ ਬੰਨ੍ਹਦੀ ਝੋਨੇ ਦੇ ਸੀਜ਼ਨ ਵੇਲੇ ਧੀਰਾ ਸਾਹਿਬ ਨੂੰ ਪਿਆਰਾ ਲੱਗਦਾ ਵੀ ਛੇਤੀ ਮੇਰੇ ਆ ਮੇਰੇ ਆ ਨਾ, ਵੀ ਛੇਤੀ ਕਰ ਬਾਈ, ਬਾਈ ਬਾਰਨਸ ਕਰੀ ਪਈ ਆ ਦੋ ਘੰਟਿਆਂ ਨੂੰ ਲੈ ਜੀ ਹਨਾ, ਉਹ ਵੀ ਟਾਈਮ ਹੁੰਦਾ ਸੀ।
ਹਾਂ, ਉਹਦੇ 'ਚ ਹਾਂਜੀ ਹਾਂਜੀ ਹਾਂ, ਮੈਂ ਕਹਿੰਦਾ ਜੀ ਸਾਰੀ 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 ਰਾਤ ਹੀ ਜੀ।
ਹੂੰ
ਇੱਕ ਗੁਆਂਢ ਇੱਥੇ ਮੇਰੇ ਗੁਆਂਢ ਟੀਚਰ ਹੁੰਦਾ ਸੀ, ਉਹ ਮੈਨੂੰ ਗੱਲਾਂ ਕਰਨ ਲੱਗ ਗਿਆ। ਉਹ ਸਾਰੀ ਸਾਰੀ ਰਾਤ ਹੀ ਮੈਨੂੰ ਕਹਿੰਦਾ, ਤੂੰ ਸੌਂਦਾ ਆ ਕੇ ਕਿਹੜੇ ਵੇਲੇ ਆ, ਸਾਰੀ ਰਾਤ ਹੀ ਹਾਰਨ ਵੱਜੀ ਜਾਂਦੇ ਆ।
ਹਾਂ ਹਾਂ ਹਾਂ
ਮੈਂ ਕਿਹਾ ਵੀਰੇ, ਇਹ ਤਾਂ ਝੋਨੇ ਦਾ ਕਰਕੇ ਐਂ ਵੱਜਣਗੇ, ਇਹਦਾ ਸਿਆਲ 'ਚ ਹੀ ਸੌਵਾਂਗੇ।
ਇਹ ਤਾਂ ਸਿਆਲ 'ਚ ਹੀ ਸਮਾਂ ਹੀ ਹੈ।
ਬਾਕੀ ਇਹ ਗੱਲ ਹੁੰਦੀ ਹੈ ਜੀ ਵੀ ਜਿਵੇਂ ਹੁਣ ਅੱਜ ਕੱਲ੍ਹ ਠੇਕੇ ਜ਼ਮੀਨਾਂ ਦੇ ਜ਼ਿਆਦਾ ਮਹਿੰਗੇ ਹੋਈ ਜਾਂਦੇ ਆ, ਜ਼ਿਮੀਂਦਾਰ ਦੇ ਪੱਲੇ ਦਾ ਕੁਛ ਰਹਿਣ ਵਾਲਾ ਕੰਮ ਨਹੀਂ ਹੈਗਾ।
ਹੂੰ ਹੂੰ ਹੂੰ
ਪਝੱਤਰ ਪਝੱਤਰ ਹਜ਼ਾਰ ਨੂੰ ਠੇਕੇ 'ਤੇ ਜ਼ਮੀਨਾਂ ਲੈ ਕੇ, ਉਹਦੇ 'ਚ ਮੇਰਾ ਯੋਗਦਾਨ ਤਾਂ ਇਹੀ ਬਣਦਾ ਵੀ ਯਾਰ ਵੀ ਮੈਂ ਕੋਈ ਚੰਗੀ ਚੀਜ਼ ਗਾਹਕ ਨੂੰ ਦੇਵਾਂ।
ਹੂੰ ਹੂੰ ਹਾਂ ਬਾਈ, ਜੇ ਹੁਣ ਉਹੀ ਸੀਜ਼ਨ ਹੁੰਦਾ ਮੋਟਰ ਪਿੱਛੇ ਕਿ ਇਹਦਾ ਸਾਲੀ ਕੱਢਣੀ ਪਾਉਣੀ ਬਹੁਤ ਔਖੀ ਆ, ਹੈਰਾਨ ਹੋਈ ਉੱਥੇ ਗਾਲਾਂ ਤੈਨੂੰ ਕੱਢੂ ਅਗਲਾ ਨਾ, ਪੁੱਤ ਪਿੱਟਣ ਵਾਲੀ ਗੱਲ।
ਹਾਂ ਹਾਂ, ਨਹੀਂ ਮੇਰਾ ਉਹ ਕੰਮ ਹੀ ਨਹੀਂ ਹੈਗਾ।
ਹੂੰ
ਹਾਲਾਂਕਿ ਜਿਹੜਾ ਵੀ ਮੇਰੇ ਤੋਂ ਮੋਟਰ ਲੈ ਕੇ ਜਾਂਦਾ ਗਾ, ਮੇਰੀ ਉਹਨੂੰ ਇਹ ਹੁੰਦਾ ਗਾ ਵੀ ਹਰ ਇੱਕ ਬੰਦਾ ਜਦੋਂ ਮੋਟਰ ਲੈ ਗਿਆ ਤਾਂ ਮੈਂ ਨਾਲ ਦੀ ਨਾਲ ਨੰਬਰ ਲੈ ਅਸੀਂ ਲਿਖ ਲੈਣਾ ਵੀ ਵੀਰੇ ਦੱਸ, ਅਸੀਂ ਉਹਨੂੰ ਫੋਨ ਲਾ ਕੇ ਪੁੱਛਣਾ, ਗਾਹਕ ਨੇ ਨਹੀਂ ਸਾਨੂੰ ਪੁੱਛਣਾ।
ਹੂੰ ਹੂੰ ਅੱਛਾ ਵੀ ਬਾਈ ਕਿਵੇਂ ਓਕੇ ਤਸੱਲੀ ਹੈ? ਹਾਂ।
ਹਾਂ, ਵੀ ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਸਾਨੂੰ ਦੱਸ, ਵੀ ਸਾਡੇ ਨਾਲ ਗੱਲ ਕਰ।
ਹੂੰ
ਪਹਿਲੀ ਗੱਲ ਤਾਂ ਕੋਈ ਆਉਂਦੀ ਨਹੀਂ, ਜੇ ਆ ਵੀ ਗਈ ਤਾਂ ਅਸੀਂ ਬੈਠੇ ਆਂਗੇ, ਕਿਉਂ ਜ਼ਿਮੀਂਦਾਰ ਨੇ ਪੈਸੇ ਲਾਉਣੇ ਆ, ਖੁਦ ਮੈਂ ਆਪ ਵੀ ਖੇਤੀ ਕਰਦਾ, ਮੈਨੂੰ ਪਤਾ ਵੀ ਜੱਟ ਦਾ ਦਰਦ ਕੀ ਹੈ ਅੱਜ।
ਹੂੰ ਹੂੰ ਕੀ ਦਰਦ ਹੈ। ਤੇ ਬਾਈ ਮੋਟਰ ਮੰਨ ਲਓ ਕਿਸੇ ਨੇ ਨਵੀਂ ਵੀ ਪਾਉਣੀ ਹੈ ਤੇ ਕਿਹੜੀ ਕੰਪਨੀ ਪਾਵੇ, ਕਿਹੜੀ ਚੀਜ਼ ਦਾ ਧਿਆਨ ਰੱਖੇ, ਕਿਵੇਂ ਪੱਖਿਆਂ ਪੁੱਖਿਆਂ ਦਾ, ਜੇ ਮੰਨ ਲਓ ਕੋਈ ਆਪਾਂ ਜਾਣਕਾਰੀ ਵਾਸਤੇ ਦੱਸ ਦਈਏ, ਕਿਹੜੀ ਨੂੰ ਤੁਸੀਂ ਚੰਗੀ ਗਿਣਦੇ ਹੋ?
ਹਾਂ ਇਹ ਹੈ। ਹਾਂਜੀ, ਨਹੀਂ ਸਾਰੀਆਂ ਕੰਪਨੀਆਂ ਠੀਕ ਨੇ ਜੀ।
ਹੂੰ
ਜਿਵੇਂ ਹੁਣ ਅੱਜ ਸੀ ਆਰ ਆਈ ਚੱਲੀ ਜਾਂਦੀ ਆ, ਲੂਬੀ ਚੱਲੀ ਜਾਂਦੀ ਆ, ਟੈਕਸਮੋ ਚੱਲੀ ਜਾਂਦੀ ਆ, ਕੇ ਐਸ ਵੀ ਚੱਲੀ ਜਾਂਦੀ ਆ, ਜਿਵੇਂ ਆਪਾਂ ਕਹਿ ਦਈਏ ਬਰੂਨਾ ਚੱਲੀ ਜਾਂਦੀ ਹੈਗੀ, ਜਿਵੇਂ ਆਪਾਂ ਕਹਿ ਦਈਏ ਕ੍ਰੈਫਟਨ ਚੱਲੀ ਜਾਂਦੀ ਆ, ਸਾਰੀਆਂ ਹੀ ਮੋਟਰਾਂ ਠੀਕ ਨੇ, ਹਰ ਇੱਕ ਦੀ ਆਪੋ ਆਪਣੀ ਪਸੰਦ ਆ ਜੀ।
ਹੂੰ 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 ਤੇ ਤਾਰ ਤੂਰ ਕਿਹੜੀ ਤੁਸੀਂ ਚੰਗੀ ਮੰਨਦੇ ਹੋ ਵੀ ਉਹ ਪਾਉਣੀ ਚਾਹੀਦੀ ਹੈ?
ਤਾਰ ਜੀ ਜਿਵੇਂ ਹੁਣ ਅੱਜ ਦੇ ਜ਼ਿਆਦਾਤਰ ਆ ਜਿਵੇਂ ਫਿਨੋਲੈਕਸ ਹੋਈ ਤੇ ਜਿਵੇਂ ਸੀ ਆਰ ਆਈ ਦੀ ਹੋਈ, ਐਲ ਟੀ ਐਲ ਕੇ ਦੀ ਹੋਈ, ਟੈਕਸਮੋ ਦੀ ਹੋਈ, ਤੇ ਹੋਰ ਵੀ ਮੇਰੇ ਐਂ ਯਾਦ ਨਹੀਂ ਹੈਗੀਆਂ ਚੰਗੀਆਂ ਕੰਪਨੀਆਂ ਦੀਆਂ ਤਾਰਾਂ।
ਹੂੰ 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 ਬਈ ਸਟਾਰਟਰ ਦਾ ਸਟਾਰਟਰ ਦਾ ਕਿੰਨਾ ਕੁ ਰੋਲ ਹੁੰਦਾ ਮੋਟਰ ਨੂੰ, ਮੋਟਰ ਦੀ ਜ਼ਿੰਦਗੀ ਦੇ ਵਿੱਚ ਸਟਾਰਟਰ ਦਾ ਕੀ ਕਿੰਨਾ ਕੁ ਰੋਲ ਹੁੰਦਾ?
ਸਟਾਰਟਰ ਦਾ ਪੂਰਾ ਹੀ ਰੋਲ ਆ ਜੀ ਇਹਦੇ ਵਿੱਚ। ਜਿਵੇਂ ਪਹਿਲਾਂ ਤਾਂ ਤੋਂ ਲਾਈਨ ਚੱਲਦੀ ਹੈਗੀ, ਤਿੰਨ ਫੇਸ ਆਉਂਦੇ ਹੈਗੇ, ਤਿੰਨੇ ਗ੍ਰਿਪ ਵਧੀਆ ਲਾ ਕੇ ਰੱਖੋ।
ਹੂੰ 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 ਹੂੰ
ਜਿਵੇਂ ਹੁਣ ਅੱਜ ਸੀਜ਼ਨ ਆ ਰਿਹਾ ਹੈਗਾ, ਕੋਈ ਵੀ ਤੁਹਾਡਾ ਸਟਾਰਟਰ ਹੈਗਾ ਉਹਨੂੰ ਪਹਿਲਾਂ ਰਿਪੇਅਰ ਕਰਾਓ।
ਹੂੰ ਪਹਿਲਾਂ ਚੈੱਕ ਕਰਾਓ। ਹੂੰ
ਜੇ ਉਹਦੀਆਂ ਕੋਈ ਪੱਤੀਆਂ ਪੁੱਤੀਆਂ ਪੈਂਦੀਆਂ ਨੇ, ਉਹਦੀ ਸਾਰੀ ਸਰਵਿਸ ਉਹਨੂੰ ਸਾਫ਼ ਕਰਾ ਕੇ ਰੱਖੋ। ਕੋਈ ਤੇਲ ਪੈਂਦਾ ਜਾਂ ਕੋਈ ਸੁੱਕਾ ਸਟਾਰਟਰ ਹੈ, ਉਹਦੀਆਂ ਪੱਤੀਆਂ ਪੁੱਤੀਆਂ ਸਾਫ਼ ਕਰਾ ਕੇ ਰੱਖੋ, ਕਿਉਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਮੋਟਰ ਦੀ ਘੜਿਆਲ ਨਾ ਪਵੇ।
ਹੂੰ ਹੂੰ
ਤੇ ਕੋਈ ਵੀ ਤੁਹਾਡਾ ਗ੍ਰਿਪ ਸਪਾਰਕ ਮਾਰਦਾ ਗਾ, ਉਹਦਾ ਪੂਰਾ ਖਿਆਲ ਰੱਖੋ।
ਹੂੰ ਹੂੰ
ਜੇ ਕਿਤੇ ਕੋਈ ਤੁਹਾਡਾ ਗ੍ਰਿਪ ਕਿਸੇ ਪਾਸੋਂ ਕਾਲਾ ਹੋਇਆ ਵਾ, ਉਹਨੂੰ ਨਾਲ ਦੀ ਨਾਲ ਬਦਲ ਦਿਓ। ਉਹਦਾ ਕੀ ਕਾਰਨ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦੇ ਸੀਜ਼ਨ ਦੇ ਵਿੱਚ ਹਾਂ ਉਹ ਮੋਟਰ ਨਾ ਖੜੇ।
ਬਾਕੀ ਮੋਟਰ ਤੇ ਵੀ ਅਸਰ ਪੈਂਦਾ ਇਹ ਚੀਜ਼ ਦਾ ਕਿ ਨਹੀਂ?
ਜਦੋਂ ਹੁਣ ਉਹ ਗ੍ਰਿਪ ਸਪਾਰਕ ਮਾਰੂਗਾ ਤਾਂ ਉਹ ਤਾਂ ਫਿਰ ਖੜੂਗੀ ਮੋਟਰ, ਠੀਕ ਹੈ ਨਾ।
ਹੂੰ ਹੂੰ ਬਿਲਕੁਲ।
ਸਟਾਰਟਰ ਆ, ਸਟਾਰਟਰ ਵਧੀਆ ਲਾਓ, ਚੰਗੀਆਂ ਕੰਪਨੀਆਂ ਜਿਹੜੀਆਂ ਵਧੀਆ ਨੇ ਉਹਨਾਂ ਦੇ ਤੁਸੀਂ ਸਟਾਰਟਰ ਲਾਓ, ਠੀਕ ਹੈ ਨਾ।
ਹੂੰ ਤੇ ਬਈ ਆ ਨੰਬਰ ਚੱਲੀ ਜਾਂਦੇ ਬਾਈ ਦਾ, ਤਾਂ ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ। ਜੇ ਆਪਾਂ ਦੱਸ ਦਈਏ ਬਰਨਾਲੇ ਤੋਂ ਠੀਕਰੀ ਵਾਲ, ਠੀਕਰੀ ਵਾਲ ਤੋਂ
ਹਾਂਜੀ ਹਾਂਜੀ ਠੀਕਰੀਵਾਲ ਤੋਂ ਚੰਨਾ ਰਹਿ ਰਹਿ ਤੇ ਚੰਨਾ ਵਾਲਾ।
ਸਿੱਧਾ ਚੰਨਣ ਰਾਇਸਰ ਤੇ ਚੰਨਣ ਵਾਲਾ। ਹਾਂ।
ਜੇ ਤੁਸੀਂ ਆਉਣਾ ਜੀ ਬਠਿੰਡਾ ਸਾਈਡ ਤੋਂ, ਉੱਥੋਂ ਸਿੱਧਾ ਰਾਮਪੁਰਾ, ਤਪਾ ਤੇ ਪੱਖੂ ਕੈਂਚੀਆਂ, ਠੀਕ ਹੈ ਜੀ।
ਹੂੰ
ਜੇ ਤੁਸੀਂ ਆਉਣਾ ਹੈਗਾ ਇੱਧਰ ਜਲੰਧਰ ਸਾਈਡ ਤੋਂ, ਜਗਰਾਵਾਂ, ਰਾਏਕੋਟ, ਮਹਿਲ ਕਲਾਂ
ਹੂੰ ਮਹਿਲ ਕਲਾਂ ਤੋਂ ਪੰਜ ਸੱਤ ਕਿਲੋਮੀਟਰ।
ਸਿੱਧਾ ਜੀ। ਹਾਂਜੀ, ਸਾਰਾ ਪੰਜ ਸੱਤ ਕਿਲੋਮੀਟਰ ਹੀ ਹੈਗੀ।
ਹਾਂ, ਤੇ ਬਾਈ ਕਹਿੰਦਾ ਆ ਕੇ ਤਸੱਲੀ ਕਰਕੇ ਇੱਥੇ ਐਨ ਮੋਟਰ ਤੁਸੀਂ ਲੈ ਕੇ ਜਾ ਸਕਦੇ ਹੋ। ਜਿਹੜੀ ਗੱਲ ਕਹਿਤੀ ਉਹੀ ਹੋਊ। ਜੇ ਮੋਟਰ ਦਾ ਫੁੱਲ ਕੰਮ ਕਰਕੇ ਆ ਜਿਹੜੀਆਂ ਧਰੀਆਂ ਹੋਈਆਂ ਨੇ ਬਾਈ, ਫੁੱਲ ਕੰਮ ਕਰਕੇ ਧਰੀਆਂ ਹੋਈਆਂ ਨੇ, ਕਿਸੇ ਦਾ ਕੋਈ ਐ ਉਹ ਨਹੀਂ ਹੈਗਾ ਪੱਖਿਆਂ ਪੁੱਖਿਆਂ ਦਾ ਕੰਮ ਐ। ਬਾਕੀ ਦਸ ਦਿਨ ਮੋਟਰ ਪਾਣੀ ਨਾ ਪੂਰਾ ਕਰੇ ਬਾਈ, ਜੇ ਤਾਂ ਹੁਣ ਰੱਬ ਨਾ ਕਰੇ ਕੋਈ ਮੱਚਦੀ ਸੜਦੀ, ਉਹ ਤਾਂ ਹੈਗੀ ਤੁਹਾਡੀ। ਮੋਟਰ ਤੁਹਾਡਾ ਪਾਣੀ ਨਾ ਪੂਰਾ ਕਰੇ, ਮੋਟਰ ਲੋਡ ਜ਼ਿਆਦਾ ਲਵੇ, ਮੋਟਰ ਆਵਾਜ਼ ਕਰੇ, ਉਹ ਦਸ ਦਿਨ ਤੁਹਾਡੀ ਆ, ਆਪਦੀ ਬਦਲ ਕੇ ਲੈ ਜਾਓ ਚਾਹੇ ਪੈਸੇ ਵਾਪਸ ਲੈ ਜਾਓ, ਹਨਾ ਬਾਈ?
ਹਾਂਜੀ, ਨਾਲ ਦੀ ਨਾਲ ਜੀ, ਨਾਲ ਦੀ ਨਾਲ ਹੀ।
ਹਾਂ, ਤੇ ਆ ਬਾਈ ਬੈਠੇ ਨੇ ਇੱਥੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ, ਮੋਟਰ ਲੈਣ ਆਏ ਹੋ?
ਨਹੀਂ ਜੀ, ਹੁਣ ਤਾਂ ਅਸੀਂ ਉਹੀ ਆਏ ਸੀ, ਕੰਮ ਕਰਾਉਣ ਆਏ ਸੀਗੇ।
ਪਹਿਲਾਂ ਲੈ ਕੇ ਗਏ ਹੋ?
ਹਾਂ, ਪਹਿਲਾਂ ਤਿੰਨ ਮੋਟਰਾਂ ਪਾਈਆਂ ਨੇ ਅਸੀਂ ਜੀ।
ਕਿਵੇਂ ਰਹੀਆਂ?
ਪੂਰੀਆਂ ਵਧੀਆ ਚੱਲੀਆਂ ਜੀ, ਪੂਰੀਆਂ ਵਧੀਆ ਚੱਲਦੀਆਂ।
ਕੋਈ ਦਿੱਕਤ ਨਹੀਂ ਆਈ?
ਹਾਂ, ਕੋਈ ਦਿੱਕਤ ਨਹੀਂ ਆਈ।
ਜਿਹੜੀ ਗੱਲ ਕਹਿਤੀ ਉਹੀ ਨਿਕਲੀ?
ਉਹ ਉਹੀ ਨਿਕਲੀ ਜੀ। ਬਾਕੀ
ਪੂਰਾ ਤੁਹਾਡੇ ਏਰੀਆ ਨੂੰ ਤਸੱਲੀ ਹੈ ਧੀਰੇ ਤੇ?
ਜਾਣੀ ਦਸ ਸਾਲ ਹੋ ਗਏ ਇੱਥੇ ਬੰਦਿਆਂ ਨੂੰ ਮੋਟਰਾਂ ਲੈਣ ਆਉਂਦਿਆਂ ਨੂੰ, ਅਸੀਂ ਕੋਈ ਬੇਗਾਨਾ ਮੁੜ ਕੇ ਆਇਆ ਨਹੀਂ ਦੇਖਿਆ ਵੀ ਬਾ ਬਾ ਲਾਂਭਾ ਲੈ ਕੇ ਬੰਦਾ ਆ ਗਿਆ ਇੱਥੇ।
ਅੱਛਾ, ਪੂਰਾ ਸਾਫ ਸੁਥਰਾ ਕੰਮ ਕਰਦਾ।
ਹਾਂਜੀ, ਹਾਂ ਸਾਹਿਬ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਲੈ ਕੇ ਗਏ ਮੋਟਰ ਧੀਰੇ ਤੋਂ ਪਹਿਲਾਂ?
ਅਸੀਂ ਪਹਿਲੀ ਗੱਲ ਤਾਂ ਇਹ ਦੱਸਦੇ ਹਾਂ ਵੀ ਜ਼ਿਲ੍ਹਾ ਬਰਨਾਲਾ ਦੇ ਬਲਾਕ ਮਹਿਲ ਕਲਾਂ ਦੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਮੈਂ ਸੰਗਾਰਾ ਸਿੰਘ ਬਲਾਕ ਪ੍ਰਧਾਨ ਹਾਂ।
ਹੂੰ ਠੀਕ ਹੈ ਜੀ।
ਸੋ ਯਾਰ ਪਹਿਲੀ ਗੱਲ ਤਾਂ ਮੈਂ ਇਹੀ ਦੱਸਦਾ, ਇੱਕ ਤਾਂ ਕਿਸਾਨ ਹੈ ਇਹ ਰਣਧੀਰ ਸਿੰਘ ਧੀਰਾ, ਖੁਦ ਆਪ ਕਿਸਾਨ ਹੈ।
ਹੂੰ ਆਪ ਕਿਸਾਨ ਹੈ। ਹਾਂ, ਹੂੰ
ਜਿਹੜਾ ਖੁਦ ਆਪ ਕਿਸਾਨ ਆ ਉਹਨੂੰ ਸਾਰੇ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਪਤਾ ਹੁੰਦਾ ਵੀ ਜਦੋਂ ਇੱਕ ਵਾਰੀ ਆਪਾਂ ਮੋਟਰ ਪਾਉਣੀ ਹੈ ਬੜੀ ਔਖੀ ਹੈ, ਜਦੋਂ ਮੋਟਰ ਪਾ ਦਿੱਤੀ ਗਈ ਫਿਰ ਉਹ ਯਾਰ ਚਾਰ ਕੁ ਸਾਲ ਪੰਜ ਸਾਲ ਤਾਂ ਵਧੀਆ ਟਿਕ ਕੇ ਚੱਲੇ ਨਾ, ਮੇਰੇ ਖਿਆਲ 'ਚ ਇਹ ਤੋਂ ਵੱਧ ਵੀ ਚੱਲਦੀਆਂ ਨੇ।
ਬਿਲਕੁਲ। ਹੂੰ ਬਹੁਤ ਔਖਾ ਜੀ ਇਹੋ ਜਿਹੀ ਗਰਮੀ 'ਚ। ਹੂੰ ਹੂੰ ਹੂੰ
ਤੇ ਨਵੀਂ ਮੋਟਰ ਨਹੀਂ ਰੀਸ ਕਰਦੀ ਜਿਹੜੀਆਂ ਇਹਦੇ ਹੱਥ ਲੱਗੇ ਵਾਲੀਆਂ ਮੋਟਰਾਂ ਨੇ।
ਅੱਛਾ।
ਜਿਵੇਂ ਇੱਕ ਡਾਕਟਰ ਨਬਜ ਦੇਖ ਕੇ ਨਹੀਂ ਦੱਸ ਦਿੰਦਾ ਵੀ ਕੀ ਨੁਕਸ ਹੈ, ਇਹ ਉਹੀ ਹੈ।
ਹਾਂ, ਉਹੀ ਦਵਾਈ ਦਿੰਦਾ।
ਇਹਦੇ ਕੋਲ ਇੱਕ ਤਜਰਬਾ ਹੈ, ਮੈਂ ਕਹਿੰਦਾ ਵੀ ਇੱਕ ਇੰਜੀਨੀਅਰ ਵਾਲਾ ਤਜਰਬਾ ਇਹਦੇ ਕੋਲ।
ਹੂੰ। ਠੀਕ ਹੈ, ਟਾਈਮ ਬਹੁਤ ਹੋ ਗਿਆ ਨਾ ਜੀ।
ਹਰ ਟਾਈਮ ਬਹੁਤ ਹੋ ਗਿਆ। ਇੱਕ ਮੈਂ ਸਿਫਤ ਕਰਾਂ ਇਹਦੇ ਲੜਕੇ ਦੀ ਵੀ ਦੇਖੋ, ਜਿਵੇਂ ਕਿਸਾਨ ਦਾ ਪੁੱਤ ਕਿਸਾਨ ਬਣਦਾ, ਪਰ ਡਾਕਟਰ ਦਾ ਪੁੱਤ ਡਾਕਟਰ ਨਹੀਂ ਬਣਦਾ, ਮਾਸਟਰ ਦਾ ਪੁੱਤ ਮਾਸਟਰ ਨਹੀਂ ਬਣਦਾ।
ਹੂੰ ਹੂੰ ਹੂੰ
ਪਰ ਇਹਦਾ ਮਕੈਨਿਕ ਹੈ ਇਹ ਹਰਧੀਰ ਸਿੰਘ ਧੀਰਾ, ਇਹਦਾ ਪੁੱਤਰ ਵੀ ਮਕੈਨਿਕ ਹੈ,
ਹਾਂ, ਬਹੁਤ ਉਹਨੂੰ ਵੀ ਕੰਮ ਨਾਲ ਮੋਹ ਆ, ਪਤਾ ਲੱਗ ਗਿਆ।
ਉਹ ਵੀ ਨਾਲ ਕੰਮ ਕਰਾਉਂਦਾ। ਬੇਸ਼ੱਕ ਜਿਹੜੇ ਨੌਜਵਾਨ ਇਹਨੇ ਰੱਖੇ ਹੋਏ ਨੇ ਕੰਮ ਤੇ, ਉਹ ਵੀ ਇਹਦੇ ਪੁੱਤਰਾਂ ਵਾਂਗ ਹੀ ਕੰਮ ਕਰਦੇ ਆ, ਬੜੀ ਇਮਾਨਦਾਰੀ ਨਾਲ।
ਹੂੰ ਹੂੰ ਹੂੰ
ਦੂਸਰੀ ਗੱਲ ਮੈਂ ਤਾਂ ਅੱਖੀਂ ਦੇਖੀ ਆ, ਜਦੋਂ ਮੈਂ ਦੁਕਾਨ ਤੇ ਆਇਆ ਇੱਕ ਦੋ ਵਾਰ, ਆਉਂਦੇ ਤੇ ਚਿਰ ਦੀਆਂ ਮੋਟਰਾਂ ਲੈਂਦੇ ਆ ਤੇ ਪਾਉਂਦੇ ਆ ਤੇ ਵਧੀਆ ਚੱਲਦੀਆਂ।
ਹੂੰ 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 ਲੈ ਹੂੰ ਹੂੰ
ਮੈਂ ਜਦੋਂ ਵੀ ਆਉਂਦਾ ਨਾ ਸੀਜ਼ਨ ਦੇ ਵਿੱਚ, ਇੱਕ ਤਰਨ ਤਾਰਨ ਦੇ ਸੁਲਤਾਨਪੁਰ ਪਿੰਡ ਤੋਂ ਆਏ ਵੇ ਮੋਟਰ ਲੈਣ ਤੇ, ਸਹੀ ਰਾਏ ਦੇਣ ਦੀ ਮੈਂ ਗੱਲ ਦੱਸਦਾ ਤੁਹਾਨੂੰ ਵੀ ਸਹੀ ਰਾਏ ਦਿੰਦਾ ਹੈ।
ਅੱਛਾ ਜੀ। ਹੂੰ
ਉਹ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਸਟੇ ਘੱਟ ਲਾ ਲਓ, ਕਹਿੰਦਾ ਨਾ ਜੀ, ਅਸੀਂ ਤਾਂ ਇੰਨੀ ਸਟੇ ਵਾਲੀ ਮੋਟਰ ਲੈ ਕੇ ਜਾਣੀ, ਚਾਰ ਪਤਾ ਨਹੀਂ ਪੰਜ ਸਟੇ ਵਾਲੀ।
ਹੂੰ ਹੂੰ
ਉਹ ਲੈ ਗਏ ਪਤੰਦਰ। ਉਹ ਇਹਦੇ ਦੱਸਣ ਮੁਤਾਬਕ ਜਿਵੇਂ ਇਹਨੇ ਕਿਹਾ ਜੀ ਵੀ ਇੱਕ ਸਟੇ ਘੱਟ ਲੈ ਜਾਓ, ਫਿਰ ਹੈਰਾਨ ਨਾ ਹੋਇਓ ਤੁਸੀਂ, ਪਾਣੀ ਤੁਹਾਡੇ ਬਾਹਲਾ ਉੱਪਰ ਆ, ਲੋਡ ਵੱਧ ਲਊ।
ਹੂੰ ਹੂੰ ਹੂੰ
ਉਹ ਲੈ ਗਏ, ਉਹੀ ਗੱਲ ਉਹਨਾਂ ਨੂੰ ਵਾਪਸ ਮੁੜਨਾ ਪਿਆ ਮੋਟਰ ਲੈ ਕੇ ਆ ਕੇ ਇੱਥੇ ਦੁਬਾਰਾ ਬਦਲ ਕੇ ਲਗਾਏ, ਸਟੇ ਇੱਕ ਘੱਟ ਕਰਕੇ ਲਗਾਏ।
ਹੂੰ ਹੂੰ
ਤੇ ਉਹ ਮੈਂ ਇਹੀ ਕਹਿਣਾ ਕਿਸਾਨਾਂ ਨੂੰ, ਜਿਹੜੀ ਰਾਏ ਦਿੰਦਾ ਉਹ ਸਹੀ ਹੈ।
ਹੂੰ ਸਹੀ ਆ।
ਹਾਂ,
ਬਾਕੀ ਕਹਿੰਦੇ ਕੰਪਨੀ ਤੇ ਉਹਨਾਂ ਤੇ ਭਰੋਸਾ ਨਹੀਂ, ਜਿਹੜੀ ਮੋਟਰ ਨੂੰ ਧੀਰੇ ਦੇ ਹੱਥ ਲੱਗਿਆ ਉਹ ਤੇ ਪੱਕਾ ਯਕੀਨ ਆ ਵੀ ਇਹ ਨਹੀਂ ਖੜਦੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੁਸੀਂ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ।
ਤੁਸੀਂ ਵੀ ਲੈ ਕੇ ਗਏ ਮੋਟਰ?
ਮੈਂ ਤਾਂ ਜੀ ਵਾਲੀਆਂ ਪਕਾਤੀਆਂ ਮੋਟਰਾਂ।
ਹੈਂ, ਕਿਵੇਂ?
ਹੂੰ ਸਰ ਮੇਰੇ ਮੇਰੇ ਆਪ ਦੇ ਚੱਲਦੀਆਂ ਵੀਹ ਵੀਹ ਦੀਆਂ ਮੋਟਰਾਂ ਤਿੰਨ ਤਾਂ।
ਓਕੇ, ਕੋਈ ਦਿੱਕਤ ਨਹੀਂ ਆਈ?
ਇੱਕ ਹੋਰ ਕਹਿਣ ਹੀ ਆਏ ਸੀ ਅੱਜ ਵੀ ਜੇ ਆ ਗਈ ਦੱਸੀ।
ਹੂੰ। ਅੱਛਾ, ਵੀਹ ਦੀ ਲੈਣੀ ਹੈ, ਠੀਕ ਹੈ।
ਹਾਂ ਹਾਂ, ਵੀਹ ਦੀਆਂ ਬਾਕੀ ਕਰਤੀਆਂ, ਬਾਕੀ ਹੋਰ ਇਸ ਤਰ੍ਹਾਂ ਹੀ ਤੋਰਤੀਆਂ ਬਹੁਤ।
ਹਾਂ, ਰਿਸ਼ਤੇ ਤੁਹਾਡਾ ਤਾਂ ਪਿੰਡ ਨੇੜੇ ਤੇ ਰਿਸ਼ਤੇ ਰਿਸ਼ਤੇਦਾਰੀ ਤੋਰਦੀਆਂ ਹੋਣੀਆਂ ਹੈ ਨਾ।
ਹੂੰ ਹੂੰ ਪਿੰਡ ਇੱਕ ਇਹਦੀ ਹੋਰ ਵੀ ਇਹਦੇ 'ਚ ਖੂਬੀ ਹੈਗੀ ਆ, ਜੇ ਮੰਨ ਕੇ ਚੱਲ ਅਸੀਂ ਕਿਸੇ ਗਰਾਂ ਗਏ ਵੇ ਆ ਕਿਸੇ ਪਾਸੇ ਅਤੇ ਰਾਤ ਨੂੰ ਕੋਈ ਫਲਟ ਪੈ ਗਿਆ ਮੋਟਰ ਨੂੰ, ਇਹ ਕਹਿੰਦਾ ਮੈਨੂੰ ਚਾਬੀ ਦੱਸ ਦੇ ਬਸ ਵੀ ਕਿੱਥੇ ਪਈ ਆ, ਕਿਹੜੀ ਇੱਟ ਥੱਲੇ ਪਈ ਆ।
ਹੂੰ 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 ਕਿੱਥੇ ਪਈ ਆ, ਕਿਹੜੀ ਇੱਟ ਥੱਲੇ ਪਈ ਆ?
ਆਪਣੇ ਜੱਟਾਂ ਦੇ ਤਾਂ ਇੱਟਾਂ ਥੱਲੇ ਹੁੰਦੀਆਂ ਹੈਂ, ਅਤੇ ਬਸ ਫਿਰ ਚੜ੍ਹਾ ਕੇ ਹੀ ਆਉਂਦਾ।
ਹਾਂ ਹਾਂ, ਠੀਕ ਹੈ।
ਹਾਂ।
ਲੈ ਵੀ ਮਿੱਤਰੋ, ਇੰਨੀ ਤਸੱਲੀ ਵੀ ਜਿਹੜੀ ਮੋਟਰ ਨੂੰ ਹੱਥ ਲਾ ਕੇ ਬਸ ਉਹਨੇ ਨਹੀਂ ਮੁੜ ਕੇ ਕੁਸਕਣਾ ਹੈ। ਤੇ ਹੋਰ ਬਾਈ ਕੋਈ ਗੱਲਬਾਤ?
ਗੱਲਬਾਤ ਵਧੀਆ ਜੀ।
ਹਾਂ, ਆਹ ਬੇਟਾ ਇਹਦਾ ਉਹ ਵੀ ਦਿਖਾਈਏ, ਆ ਜਾਓ ਬਈ। ਇਹ ਹੋਰ ਬਾਈ ਧੀਰਾ ਕਹਿੰਦਾ ਮੈਂ ਉਹਦੇ ਬੇਟੇ ਨੂੰ ਬਾਹਰ ਬੂਰ ਨਹੀਂ ਤੋਰਨਾ ਜਾਂ ਕੋਈ ਹੋਰ, ਪਲੱਸ ਟੂ ਇਹਨੇ ਕਰ ਲਈ ਆ ਤੇ ਕਹਿੰਦਾ ਕੰਮ ਸਾਂਭ ਆਪਣਾ, ਸੋਹਣਾ ਕੰਮ ਹੈ, ਸੋਹਣਾ ਨਾਂ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਹਨਾ। ਤੇ ਇਹ ਵੀ ਕਹਿੰਦਾ ਮੈਂ ਇਹੀ ਕੰਮ ਕਰਨਾ, ਇਹਨੂੰ ਵੀ ਪੂਰਾ ਪਿਆਰ ਆ ਕੰਮ ਨਾਲ। ਤੇ ਆਹ ਬਾਈ ਹੁਣ ਬਾਈ ਠੀਕ ਹੋਣੀ ਆਈ ਹੈ ਕਿ
ਨਹੀਂ, ਇਹ ਰਿਪੇਅਰ ਕਰਨੀ ਹੈ ਜੀ।
ਅੱਛਾ, ਰਿਪੇਅਰ ਕਰਨੀ ਆ। ਇਹ ਮੁੰਡੇ ਆਪਣੇ ਤਿੰਨੇ ਕੰਮ ਕਰਦੇ ਕੋਲੇ।
ਹਾਂਜੀ ਹਾਂਜੀ, ਇਹ ਕੰਮ ਕਰਦੇ ਜੀ।
ਠੀਕ ਹੈ। ਆ ਹੁਣ ਸਾਰੀ ਖੋਲ ਕੇ ਅੱਛਾ ਇਹਦਾ ਉਹ ਕਰ ਦੇਣਾ ਬਈ। ਫਿਰ ਸਪੇਅਰ ਪਾਰਟ ਜਿਵੇਂ ਤੁਸੀਂ ਆਪ ਹੀ ਲਿਆ ਕੇ ਰੱਖਦੇ ਥੋਕ ਚ?
ਹਾਂਜੀ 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 ਹਾਂਜੀ।
ਆਈ ਨਹੀਂ ਵੀ ਜਾਂ ਦੁਕਾਨ ਤੋਂ ਲੈ ਲੈ ਜਾਂ ਹੋਰ, ਇਹਦੇ 'ਚ ਵੀ ਜ਼ਿਮੀਦਾਰ ਦਾ ਫਾਇਦਾ ਹੁੰਦਾ ਹੋਊ?
ਨਹੀਂ ਜੀ, ਇੱਕ ਮਿੰਟ, ਜਿਹੜਾ ਇਹ ਹੁਣ ਸਾਡਾ ਕੰਮ ਹੈਗਾ, ਹੁਣ ਜਿਵੇਂ ਪੱਖਾ ਖੋਲਦੇ ਆ, ਜਿਵੇਂ ਆਹ ਸਲੀਬਾਂ ਨੇਗੀਆਂ, ਬੋਸ ਬਾਸ ਸਾਰੇ ਪੱਖਾ ਖੋਲ ਕੇ ਕੰਮ ਕੁੰਮ ਕਰਕੇ ਫੇਰ ਮੋਟਰਾਂ ਚੁਕਾਉਂਦੇ ਹੈਗੇ।
ਹਾਂ। ਹੂੰ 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 ਹੂੰ
ਹੁਣ ਜਿਵੇਂ ਆਹ ਸਲੀਬ ਆ ਗਈ, ਆਹ ਬੋਸ ਆ ਗਿਆ, ਆਹ ਇੰਪੈਲਰ ਆ ਗਏ, ਸਾਰਾ ਸਮਾਨ ਸਾਡਾ ਆਪਦਾ ਹੀ ਹੈਗਾ।
ਹੂੰ ਠੀਕ ਹੈ।
ਉਹ ਜਿਹੜੀ ਕੋਈ ਵੀ ਚੀਜ਼ ਪੈਂਦੀ ਆ ਫੇਰ ਪਾ ਕੇ ਗਾਹਕ ਨੂੰ ਮੋਟਰ ਦਿੰਦੇ ਆ, ਕੋਈ ਐ ਨਹੀਂ ਹੈਗਾ ਵੀ ਵੀ ਦੀ ਉਹੀ ਚੁਕਾ ਦਾਂਗੇ।
ਹੂੰ ਹੂੰ ਲੈ ਮਿੱਤਰੋ, ਆਪਦੇ ਕਿਸੇ ਰਿਸ਼ਤੇਦਾਰ ਨੂੰ ਲੱਗਦਾ ਵੀ ਇਹਨੇ ਐਤਕੀ ਮੋਟਰ ਬਦਲਾਉਣੀ ਜਾਂ ਹੋਰ, ਆਹ ਵੀਡੀਓ ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ, ਫਾਇਦਾ ਹੋ ਜੂ ਬਾਈ। ਮੇਨ ਜਿਹੜੀ ਗੱਲ ਫਾਇਦਾ, ਪੈਸਿਆਂ 'ਚ ਕਿੰਨਾ ਕੁ ਫਾਇਦਾ ਹੋ ਜੂ?
ਅੱਡੋ ਅੱਡੀ ਹੈ ਜੀ, ਗਾਹਕ ਦੇ ਸਿਰ ਤੇ ਆ।
ਹਾਂ।
ਹੁਣ ਜਿਵੇਂ ਹੁਣ ਇੱਕ ਮਿੰਟ ਜੀ, ਮੈਂ ਤੁਹਾਨੂੰ ਮੈਂ ਮੋਟਰ ਦਿਖਾਉਣਾ ਗਾ ਜੀ ਇੱਧਰ।
ਹੂੰ
ਹੁਣ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਹੁਣ ਜਿਹਨੇ ਮੰਨ ਲਓ ਆਹ ਮੋਟਰ ਨਵੀਂ ਪਾਉਣੀ ਆ, ਇਹ ਨਵੀਂ ਵਰਗੀ ਮੋਟਰ ਹੈਗੀ, ਉਹਦਾ ਦਾ ਘੱਟੋ ਘੱਟ ਪੱਚੀ ਹਜ਼ਾਰ ਬਚੂਗਾ ਜੀ।
ਹੂੰ ਹੂੰ ਪੱਚੀ ਹਜ਼ਾਰ ਬਚੂ। ਹਾਂ।
ਹਾਂ, ਕਿਉਂ ਨਵੀਂ ਮੋਟਰ ਪਈ ਹੈਗੀ। ਜਿਵੇਂ ਹੁਣ ਆਹ ਪਈਆਂ ਨੇ, ਆਹ ਇੱਧਰ ਆ ਸਾਰੀਆਂ ਮੋਟਰ ਆਹ ਪਈ ਆ, ਉਹਦਾ ਤਾਂ ਪੱਚੀ ਹਜ਼ਾਰ ਅੱਜ ਬਚ ਗਿਆ।
ਹੂੰ ਹੂੰ ਆ ਜਮਾ ਤਾਜੀ ਪਈ ਆ, ਮਾੜੀ ਮੋਟੀ ਚੱਲੀ ਆ ਇਹ ਬਾਈ।
ਇਹ ਤਾਜ਼ੀ ਪਈ ਆ, ਉਹ ਤਾਂ ਆਪਾਂ ਨੂੰ ਯਾਦ ਹੀ ਕਰੂਗਾ।
ਫਿਰ ਪਾਣੀ ਡੂੰਘੇ ਡੰਗੇ ਦੇ ਚੱਕਰ ਹੋ ਜਾਂਦਾ ਹਨਾ, ਹੋਰ ਤਾਂ ਕੋਈ ਨਹੀਂ।
ਹਾਂ, ਜਿੱਥੇ ਹੁਣ ਮੰਨ ਲਓ ਪੰਦਰਾਂ ਦੀ ਪਾਈ ਆ, ਉੱਥੋਂ ਅਗਲੇ ਨੇ ਪਹਿਲਾਂ ਸਾਢੇ ਬਾਰਾਂ ਕੱਢਤੀ, ਉਦੋਂ ਵਿੱਚ ਕੱਟ ਲੈਂਦੇ ਆਏ, ਚੱਲੀ ਜਾਂਦਾ ਜੀ।
ਹੂੰ ਬਾਕੀ ਛੋਟੀ ਮੋਟਰ ਕਿਹੋ ਜੀ ਹੋਈ ਆ, ਉਹੀ ਜੀ ਲਿਆਇਓ, ਵਿੱਚ ਕੱਟ ਲੂ।
ਉਹ ਦੇਖ ਕੇ ਕੱਟ ਲਾਂਗੇ ਜੀ।
ਹਾਂ।
ਪਹਿਲਾਂ ਵੀਰੇ ਆਉਣ ਤੋਂ ਪਹਿਲਾਂ ਫੋਨ ਕਰਕੇ ਆਉਣਾਗਾ, ਫੋਨ ਕਰੇ ਬਿਨਾਂ ਕਦੇ ਨਹੀਂ ਆਉਣਾ।
ਹੂੰ ਦੁਕਾਨ ਹਰ ਰੋਜ਼ ਖੁੱਲੀ ਹੁੰਦੀ ਆ ਬਈ?
ਹਾਂਜੀ, ਹਰ ਵਕਤ ਜੀ
ਆ ਦੋਨੇ ਨੰਬਰ ਚੱਲੀ ਜਾਂਦੇ, ਇੱਕ ਇਹਨਾਂ ਦੇ ਬੇਟੇ ਦੇ, ਇੱਕ ਇਹਨਾਂ ਦਾ ਆਪਦਾ, ਤੇ ਫੋਨ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਹਾਂਜੀ।
ਫੋਨ ਕਰਕੇ ਆਉਣਾਗਾ, ਕਿਉਂ ਕਈ ਵਾਰੀ ਅਸੀਂ ਬਾਹਰ ਅੰਦਰ ਗਏ ਹੁੰਦੇ ਹੈਗੇ, ਫੋਨ ਕਰੇ ਬਿਨਾਂ ਕਦੇ ਨਹੀਂ ਆਉਣਾ।
ਹੂੰ ਹੂੰ
ਪਹਿਲਾਂ ਜਦੋਂ ਵੀ ਤੁਸੀਂ ਆਪਦੀ ਮੋਟਰ ਕੱਢਣੀ, ਉਹਦੀ ਫੋਟੋ ਪਾਉਣੀ ਆ, ਫੋਟੋ ਪਾ ਕੇ ਮੈਨੂੰ ਰੇਟ ਪੁੱਛ ਕੇ ਫੇਰ ਆਉਣਾ।
ਹੂੰ
ਕਈ ਵਾਰੀ ਅਸੀਂ ਕੀ ਕਰਦੇ ਵੀ ਇੱਥੇ ਲੈ ਆਉਂਦੇ ਹੈਗੇ, ਉਰੇ ਤੁਹਾਨੂੰ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਹੂੰ
ਪਹਿਲਾਂ ਫੋਟੋ ਪਾਓ, ਫਿਰ ਮੈਂ ਤੁਹਾਨੂੰ ਰੇਟ ਦੱਸੂਗਾ, ਫਿਰ ਤੁਸੀਂ ਮੇਰੇ ਕੋਲੇ ਮੋਟਰ ਲੈ ਕੇ ਆਉਣੀ ਹੈਗੀ।
ਹੂੰ ਹਾਂ।
ਠੀਕ ਹੈ ਜੀ।
ਤੇ ਲੈ ਮਿੱਤਰੋ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।